ਹਾਂਜੀ, ਗੀਜ਼ਰ ਹੋਇਆ ਸੀ ਖਰਾਬ ਤੇ ਜਦੋਂ ਆਪਾਂ ਗੀਜ਼ਰ ਖੋਲ੍ਹ ਕੇ ਦੇਖਿਆ ਆ, ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚੋਂ ਨਿਕਲਿਆ ਭਰਿੰਡਾਂ ਦੇ ਛੱਤੇ ਤੇ ਗੀਜ਼ਰ ਦਾ ਜਿਹੜਾ ਰਾਡ ਆ ਉਹ ਹੋ ਗਿਆ ਸੀ ਖਰਾਬ ਤੇ ਕਰੰਟ ਮਾਰਦਾ ਸੀ, ਗਰਮ ਪਾਣੀ ਨਹੀਂ ਸੀ ਕਰ ਰਿਹਾ। ਇਹਨੂੰ ਆਪਾਂ ਕਰਾਂਗੇ ਚੇਂਜ। ਸਾਰੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣ। ਹਾਂਜੀ, ਆਪਾਂ ਸਾਰੇ ਨਟ ਇਹਦੇ ਖੋਲ੍ਹ ਲਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਰਾਡ ਆ, ਰਾਡ ਵੀ ਜਮਾ ਪ੍ਰੋਪਰ ਖਰਾਬ ਹੋ ਰਿਹਾ ਸੀਗਾ ਤੇ ਆਪਾਂ ਵਿੱਚੋਂ ਖੋਲ੍ਹ ਕੇ ਦੇਖਦੇ ਹਾਂ ਕੀ ਪ੍ਰੋਸੀਜਰ ਨਿਕਲਦਾ ਇਹਦਾ, ਕੀ ਪ੍ਰੋਬਲਮ ਆ। ਖੋਲ੍ਹ ਬਾਈ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚੋਂ ਕੀ ਨਿਕਲਿਆ। ਇਹਦੇ ਵਿੱਚੋਂ ਨਿਕਲਿਆ ਸ਼ੋਰਾ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸ਼ੋਰਾ ਨਿਕਲਿਆ। ਜਿਹੜਾ ਰਾਡ ਆ, ਰਾਡ ਵੀ ਪ੍ਰੋਪਰ ਜਿਹੜਾ ਮੱਚ ਗਿਆ ਸੀਗਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਤੇ ਕਿਉਂਕਿ ਇਸ ਕਰਕੇ ਕਰੰਟ ਵੀ ਤਾਂ ਹੀ ਮਾਰਦਾ ਜਦੋਂ ਰਾਡ ਇਹ ਫਟ ਜਾਂਦਾ ਗਾ, ਡਾਇਰੈਕਟ ਹੋ ਜਾਂਦਾ ਕਰੰਟ ਪਾਣੀ ਦੇ ਵਿੱਚ, ਤਾਂ ਜਿਹੜੀਆਂ ਟੂਟੀਆਂ ਆਪਣੀਆਂ ਠੰਡੇ ਵਾਲੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਵੀ ਕਈ ਵਾਰ ਪਾਣੀ ਦੇ ਵਿੱਚ ਕਰੰਟ ਆਉਣ ਲੱਗ ਜਾਂਦਾ। ਤੇ ਜਿਹਦੇ ਜਿਹਦੇ ਠੰਡੇ ਪਾਣੀ ਵਾਲੀਆਂ ਟੂਟੀਆਂ ਦੇ ਵਿੱਚ ਵੀ ਕਰੰਟ ਆਉਂਦਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹਦੇ ਗੀਜ਼ਰ ਦੇ ਵਿੱਚ ਪਾਣੀ ਦੇ ਵਿੱਚ ਟੂਟੀ ਵਾਲੇ 'ਚ ਕਰੰਟ ਆਉਂਦਾ ਗਾ, ਗੀਜ਼ਰ ਵਾਲੀ 'ਚ, ਉਹ ਵੀ ਜ਼ਰੂਰ ਦੱਸਿਓ। ਜੇ ਅਗਰ ਨਹੀਂ ਕਿਸੇ ਨੂੰ ਪਤਾ ਤਾਂ ਆਹ ਪ੍ਰੋਬਲਮ ਕਰਕੇ ਜਦੋਂ ਰਾਡ ਜਦੋਂ ਸ਼ਾਰਟ ਹੋ ਗਿਆ, ਮੰਨ ਲਓ ਕਰੰਟ ਮਾਰਨ ਲੱਗ ਗਿਆ ਗੀਜ਼ਰ, ਤਾਂ ਪ੍ਰੋਪਰ ਤੁਸੀਂ ਜਿਹੜਾ ਰਾਡ ਆ ਉਹਦਾ ਉਹਦੀ ਚੇਂਜ ਕਰਵਾ ਲਓ ਮਕੈਨਿਕ ਨੂੰ ਸੱਦ ਕੇ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿੰਨਾ ਜ਼ਿਆਦਾ ਇਹਦੇ ਵਿੱਚ ਸ਼ੋਰ ਹੈਗਾ, ਆਹ ਦੇਖ ਸਕਦੇ ਹੋ। ਤੇ ਬਣੇ ਰਹੋ ਵੀਡੀਓ ਦੇ ਨਾਲ। ਇਦਾਂ ਦੀਆਂ ਵੀਡੀਓ ਦੇਖਣ ਦੇ ਲਈ, ਰਿਪੇਅਰਿੰਗ ਕਰਾਉਣ ਦੇ ਲਈ ਸਾਡੇ ਨਾਲ ਕਰ ਲਓ ਸੰਪਰਕ ਔਰ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਜੇਕਰ ਕਿਸੇ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਔਰ ਫੇਸਬੁੱਕ ਜਿਹੜਾ ਆਪਣਾ ਪੇਜ ਆ ਉਹਨੂੰ ਵੀ ਕਰ ਲਓ ਫੋਲੋ। ਹਾਂਜੀ, ਹੁਣ ਆਪਾਂ ਪਾਵਾਂਗੇ ਆਹ ਰਾਡ ਨਵਾਂ ਤੇ ਜਿਹੜਾ ਪੁਰਾਣੇ ਵਾਲਾ ਸੀਗਾ ਉਹਦੇ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ, ਉਹ ਇਦਾਂ ਦੇ ਹੋ ਗਏ ਸੀ। ਤੇ ਹੁਣ ਆਪਾਂ ਪਾਵਾਂਗੇ ਇਹ ਵਾਲਾ ਨਵਾਂ ਰਾਡ ਤੇ ਤੁਹਾਨੂੰ ਸਾਰੀ ਦਿਖਾਉਂਦੇ ਆ ਵੀਡੀਓ, ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਗੀਜ਼ਰ ਦਿੱਤਾ ਟੰਗ, ਜਿਹੜਾ ਦਾ ਪ੍ਰੋਬਲਮ ਸੀ ਰਿਪੇਅਰਿੰਗ ਕਰਨੀ ਸੀ ਤੇ ਉਹਦੀ ਰਿਪੇਅਰਿੰਗ ਕਰਤੀ ਸੀ। ਉਸ ਤੋਂ ਬਾਅਦ ਇੱਥੇ ਪਹਿਲਾਂ ਲਾਇਆ ਸੀ ਐਕਸ ਨਿਪਲ, ਜਗ੍ਹਾ ਹੈ ਨਹੀਂ ਸੀਗੀ, ਤੁਸੀਂ ਦੇਖ ਸਕਦੇ ਹੋ। ਫਿਰ ਉੱਪਰ ਨੂੰ ਚੱਕ ਕੇ ਫਿਟਿੰਗ ਕਰਕੇ ਐਂਗਲ ਵੱਲ ਲਾਤਾ, ਕਿਉਂਕਿ ਹੁਣ ਕਨੈਕਸ਼ਨ ਪਾਈਪ ਆ ਜਿਹੜੀ ਖੋਲ੍ਹਣੀ ਸੌਖੀ ਹੋ ਜੂ, ਕੱਲ੍ਹ ਨੂੰ ਕੋਈ ਪ੍ਰੋਬਲਮ ਆ ਨਹੀਂ, ਉੱਪਰੋਂ ਸਾਰਾ ਪਾਣੀ ਸਪਲਾਈ ਜਿਹੜੀ ਬੰਦ ਕਰਨੀ ਪੈਂਦੀ ਸੀ। ਦੇਖ ਸਕਦੇ ਹੋ ਜਿਹੜਾ ਕੰਮ ਆ।